ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਸਵਾਗਤ ਆ ਤੁਹਾਡਾ Malwa farm information channel ਤੇ। ਇਸ ਵਾਰ ਕੀ ਹੋਇਆ ਨਾ, ਸੁੰਡੀ ਨੇ ਬਹੁਤ ਸਾਰੀ ਕਣਕ ਖਾਧੀ ਤੇ ਉਸ ਤੋਂ ਬਾਅਦ ਬਹੁਤ ਸਾਰੇ ਵੀਰਾਂ ਨੇ ਪਾਣੀ ਲਾ ਦਿੱਤਾ ਤੇ ਵਿੱਚ ਬੀਜ ਸਿੱਟਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਤੇ ਨਾ ਕਿਤੇ ਥਾਂ ਨੇ ਜਿਹੜੇ ਜਾਂ ਕਿਤੇ ਨਾ ਕਿਤੇ ਖੇਤ ਆ ਜਿਹੜੇ, ਕਿਤੋਂ ਥੋੜ੍ਹਾ ਜਿਹਾ ਥਾਂ ਮੰਜੇ ਦਾ ਥਾਂ, ਕਿਤੋਂ ਦਸ ਫੁੱਟ ਦਾ, ਕਿਤੋਂ ਪੰਜ ਫੁੱਟ ਦਾ, ਕਿਤੋਂ ਚਾਰ ਸਕੁਅਰ ਫੁੱਟ ਦਾ, ਇਸ ਤਰੀਕੇ ਦੇ ਨਾਲ ਨਾ ਕਈ ਵਾਰੀ ਖੇਤ ਖਾਲੀ ਨੇ। ਹੁਣ ਉੱਥੇ ਨਾ ਤਾਂ ਕਿਸਾਨ ਭਰਾ ਦੁਬਾਰੇ ਬੀਜਣ ਜੋਗ ਰਿਹਾ ਤੇ ਨਾ ਜਿਵੇਂ ਕਿ ਅੱਜ ਦੀ ਡੇਟ ਦੇ ਵਿੱਚ ਆਪਾਂ ਕਹਿ ਲਈਏ ਕਿ ਕੋਈ ਵੀ ਬੀਜ ਆ ਜਿਹੜਾ ਉਹਦਾ ਸੱਟਾ ਦੇਣ ਜੋਗ ਰਿਹਾ। ਇੱਥੋਂ ਤੱਕ ਕਿ ਜਿਹੜੀ ਅਠਾਈ ਇਕਵੰਜਾ ਉਹ ਵੀ ਉਹਨਾਂ ਨੂੰ ਲੇਟ ਹੋ ਗਈ ਜਾਪਦੀ ਹੈ। ਤਾਂ ਉੱਥੇ ਕੀਤਾ ਕੀ ਜਾਵੇ? ਇੱਕ ਕਿ ਬਹੁਤ ਵਧੀਆ ਤਰੀਕਾ ਜਿਹੜਾ ਕਿ ਇਸ ਤਰੀਕੇ ਦੇ ਨਾਲ ਆਪਾਂ ਕਰ ਸਕਦੇ ਹਾਂ, ਉਹ ਪਾਸ ਹੁੰਦਾ ਜਾਂ ਫੇਲ ਹੁੰਦਾ ਉਹ ਤਰੀਕਾ, ਉਹ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਐਂਡ ਤੱਕ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਜਿਹੜੀ ਦੋ ਜਾਂ ਤਿੰਨ ਪਾਰਟ ਦੇ ਵਿੱਚ ਬਣਾਈ ਜਾ ਸਕਦੀ ਆ, ਕਿਉਂਕਿ ਇਹਦੇ ਵਾਸਤੇ ਪ੍ਰੈਕਟੀਕਲ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਉਣਾ ਬਹੁਤ ਜ਼ਰੂਰੀ ਆ। ਅੱਜ ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਹੋ ਆਪਣੀ, ਜਿੱਥੇ ਵੀ ਕੈਮਰਾਮੈਨ ਖੜ੍ਹਾ ਗਾ ਤੁਸੀਂ ਦੇਖ ਸਕਦੇ ਹੋਗੇ ਇਹ ਦਰਖਤ ਨੇ, ਉਧਰ ਨਿਗਾਹ ਮਾਰ ਦਿਓ ਕੋਠਾ, ਉਹਦੇ ਕੋਲੇ ਦਰਖਤ ਤੇ ਇੱਧਰਲੇ ਪਾਸੇ ਕੋਠਾ ਤੇ ਜਾਮਣ ਦਾ ਦਰਖਤ। ਕਹਿਣ ਦਾ ਭਾਵ ਲੋਕੇਸ਼ਨ ਦਿਖਾਉਣ ਦਾ ਕੀ ਕਾਰਨ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੇ ਵੀਰ ਨੇ ਫਰਾਡ ਤਰੀਕੇ ਦੀ ਵੀਡੀਓ ਬਣਾ ਦਿੰਦੇ ਨੇ ਕਿ ਯਾਰ ਨਹੀਂ ਇਸ ਤਰੀਕੇ ਦਾ ਬੂਟੇ ਹੋ ਜਾਂਦੇ ਨੇ। ਲੋਕੇਸ਼ਨ ਦਿਖਾਉਣ ਦਾ ਸਿਰਫ ਇਹੀ ਕਾਰਨ ਸੀ। ਹੁਣ ਆਪਾਂ ਕਰਨਾ ਕੀ ਆ, ਇੱਥੇ ਦੇਖ ਸਕਦੇ ਹੋ ਤੁਸੀਂ ਜਿਹੜੇ ਆਪਣੇ ਆਹ ਟੇਢੇ ਖੁੱਡ ਹੁੰਦੇ ਨੇ, ਇਹਨਾਂ ਦੇ ਵਿੱਚ ਜਿਹਨੂੰ ਬਹੁਤ ਸਾਰੇ ਵੀਰ ਸਿਰੇ ਪਾੜੇ ਕਹਿ ਦਿੰਦੇ ਆ ਜਾਂ ਕੁਛ ਵੀ ਕਹਿ ਦਿੰਦੇ ਆ। ਕਹਿਣ ਦਾ ਭਾਵ ਜਦੋਂ ਆਪਾਂ ਇਸ ਤਰੀਕੇ ਨਾਲ ਬੀਜਦੇ ਆ, ਆਮ ਖਾਸ ਆਪਾਂ ਦੋ ਗੇੜੇ ਲਾਉਣੇ ਹੁੰਦੇ ਆ, ਜਿਹੜੀ ਗਿਆਰਾਂ ਜਾਂ ਤੇਰਾਂ ਪੂਰੀ ਮਸ਼ੀਨ ਹੁੰਦੀ ਆ। ਬਹੁਤ ਸਾਰੇ ਵੀਰ ਤਿੰਨ ਗੇੜੇ ਲਾਉਂਦੇ ਆ। ਤੀਜਾ ਗੇੜਾ ਹੁੰਦਾ ਜਿਹੜਾ ਉਹ ਅਕਸਰ ਹੀ ਆਪਾਂ ਨੂੰ ਪਤਾ ਕਿ ਉਹ ਦੂਸਰੇ ਜਿਹੜੇ ਇਸ ਤਰੀਕੇ ਨਾਲ ਗੇੜੇ ਸਿੱਧੇ ਆਏ ਹੁੰਦੇ ਆ ਉਹਨਾਂ ਦੇ ਵਿੱਚ ਜਾ ਵੜਦਾ, ਕਿਉਂਕਿ ਦੇਖੋ ਗੇੜੇ ਦੇ ਉੱਪਰ ਗੇੜਾ ਚੜਾਉਣਾ ਇਹ ਜ਼ਰੂਰੀ ਵੀ ਹੁੰਦਾ, ਕਿਉਂਕਿ ਜੇਕਰ ਆਪਾਂ ਜਗ੍ਹਾ ਛੱਡ ਦਾਂਗੇ ਉੱਥੇ ਕਿਤੇ ਨਾ ਕਿਤੇ ਇੱਥੇ ਜਗ੍ਹਾ ਰਹਿ ਜਾਂਦੀ ਹੈ, ਤਾਂ ਉੱਥੇ ਬੀਜ ਜ਼ਿਆਦਾ ਹੋ ਜਾਂਦਾ, ਜਿਹੜਾ ਕਿ ਪਿੱਛੋਂ ਜਿਹੜਾ ਤੀਜਾ ਗੇੜਾ ਹੁੰਦਾ ਗਾ ਮਸ਼ੀਨ ਦਾ ਲੱਗਿਆ ਹੋਇਆ ਸਿਰੇ ਪਾੜਿਆਂ ਦਾ, ਉਹ ਡਿੱਗਣ ਦਾ ਕਾਰਨ ਵੀ ਬਣਦਾ। ਆਪਾਂ ਡਿੱਗਣ ਦੇ ਕਰਕੇ ਨਹੀਂ ਕਿ ਡਿੱਗਣ ਦਾ ਕਾਰਨ ਬਣਦਾ, ਉਹਦੇ ਕਰਕੇ ਆਪਾਂ ਨਾ ਹੋਰ ਮਕਸਦ ਆ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਹੁਤ ਸਾਰੇ ਇਸ ਗੇੜੇ ਦੇ ਵਿੱਚ ਬੀਜ ਨੇ ਜਿਹੜੇ ਉਹ ਜ਼ਿਆਦਾ ਨੇ, ਜ਼ਿਆਦਾ ਮਾਤਰਾ ਦੇ ਵਿੱਚ। ਆਪਾਂ ਇਹਨਾਂ ਨੂੰ ਪੱਟ ਲੈਣਾ, ਪੱਟ ਕੇ ਉਸ ਜਗ੍ਹਾ ਤੇ ਟਰਾਂਸਪਲਾਂਟਿੰਗ ਕਰਨੇ ਆ, ਜਿਹੜਾ ਮੇਨ ਜਿਹੜਾ ਵੀਡੀਓ ਦੇ ਵਿੱਚ ਦਿਖਾਉਣ ਦਾ। ਹੁਣ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਬੀਜਾਂ ਨੂੰ ਪੱਟ ਸਕਦੇ ਹਾਂ, ਕਿਉਂਕਿ ਦੇਖੋ ਇਹ ਇਹ ਵਾਧੂ ਇੱਥੇ ਖੜੇ ਨੇਗੇ, ਕੋਈ ਥੋੜੇ ਨਹੀਂ ਹੈਗੇ। ਇਹ ਇਹ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬੀਜ ਇੱਥੇ ਡਿੱਗਿਆ ਹੋਇਆ, ਇਹਨਾਂ ਨੂੰ ਆਪਾਂ ਨੇ ਪੱਟ ਲੈਣਾ ਇਸ ਤਰੀਕੇ ਦੇ ਨਾਲ। ਆਪਾਂ ਇੱਥੋਂ ਤੱਕ ਕਿ ਜੜ੍ਹਾਂ ਵੀ ਜਿਹੜੀਆਂ ਇਹਦੀਆਂ ਕੋਸ਼ਿਸ਼ ਕਰਾਂਗੇ। ਦੇਖੋ ਇਹ ਇੱਕ ਤੁਹਾਨੂੰ ਤਜਰਬਾ ਦਿਖਾਉਣ ਦੀ, ਜੜ੍ਹਾਂ ਦੇਖ ਸਕਦੇ ਹੋ ਤੁਸੀਂ, ਕਣਕ ਦੇਖ ਸਕਦੇ ਹੋ, ਲਗਭਗ ਇਹ ਕਣਕ ਹੋ ਗਈ ਹੋਊਗੀ ਕਹਿ ਸਕਦੇ ਹਾਂ ਕਿ ਆਪਾਂ ਫੁੱਟ ਪਲੱਸ ਕਣਕ ਹੈਗੀ ਆ ਇਹ, ਵੈਸੇ ਐਗਜੈਕਟ ਤਾਂ ਨਹੀਂ ਕਹਿ ਸਕਦੇ, ਇੰਨੀ ਵੱਡੀ ਕਣਕ ਆ। ਤੇ ਹੁਣ ਵੱਡੀ ਗੱਲ ਕੀ ਹੈ, ਇਸ ਤਰੀਕੇ ਦੇ ਨਾਲ ਬੂਟੇ ਪੱਟ ਸਕਦੇ ਹੋ ਤੁਸੀਂ, ਜਾਂ ਜੇਕਰ ਇਸ ਤਰੀਕੇ ਦੇ ਨਾਲ ਨਹੀਂ ਪੱਟਣੇ, ਆਪਾਂ ਦੋ ਤਰੀਕੇ ਤੁਹਾਨੂੰ ਦੱਸਣੇ ਨੇ। ਦੂਜਾ ਤਰੀਕਾ ਕਹੀ ਦੇ ਨਾਲ, ਕਹੀ ਜ਼ਿਆਦਾ ਚੌੜੀ ਹੁੰਦੀ ਹੈ, ਜੇਕਰ ਕਹੀ ਦੇ ਨਾਲ ਤੁਹਾਨੂੰ ਲੱਗਦਾ ਕਿ ਜ਼ਿਆਦਾ ਜਗ੍ਹਾ ਖਾਲੀ ਹੁੰਦੀ ਹੈ ਤਾਂ ਤੁਸੀਂ ਕਿਸੇ ਪਤਲੀ ਚੀਜ਼ ਦੇ ਨਾਲ, ਕਿਸੇ ਆਪਾਂ ਕਹਿ ਸਕਦੇ ਹਾਂ ਕਿ ਕਸੀਆ ਹੁੰਦਾ ਜਿਹੜਾ ਜਿਹੜਾ ਕਿ ਜਿਹਦਾ ਕਿ ਚੌੜਾਈ ਘੱਟ ਹੁੰਦੀ ਹੈ, ਉਹਦੇ ਨਾਲ ਵੀ ਪੱਟ ਸਕਦੇ ਹੋ। ਪਰ ਆਪਾਂ ਕੁਛ ਕੁ ਬੂਟੇ ਇਸ ਤਰੀਕੇ ਨਾਲ ਹੀ ਪੱਟ ਲਈਏ। ਤੇ ਨਾਲ ਦੀ ਨਾਲ ਇੱਕ ਬੇਨਤੀ ਆ, ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਆਪਾਂ ਸਾਰਾ ਪ੍ਰੋਸੈਸ ਇੱਕ ਵੀਡੀਓ 'ਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਇਹਨੂੰ ਪੰਜ ਜਾਂ ਚਾਰ ਦਿਨ ਲੱਗ ਸਕਦੇ ਨੇਗੇ। ਦੂਸਰਾ ਤਰੀਕਾ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਗੱਲ ਕੀਤੀ ਹੈ ਪਿਛੇ ਵੀਡੀਓ 'ਚ ਕਹੀ ਵਾਲਾ, ਇਹਦੇ ਨਾਲ ਆਪਾਂ ਕਹੀ ਦੇ ਨਾਲ ਜਿਵੇਂ ਕਿ ਇਸ ਤਰੀਕੇ ਦੇ ਨਾਲ ਆਪਾਂ ਬੂਟੇ ਖੋਤ ਸਕਦੇ ਹਾਂ। ਖੋਤ ਜਾਂ ਕਹਿ ਲੈਣਾ ਕਿ ਇਸ ਤਰੀਕੇ ਨਾਲ ਮਿੱਟੀ ਦੇ ਨਾਲ ਬੂਟੇ ਪੱਟ ਕੇ ਹੁਣ ਆਪਾਂ ਕਹੀ ਦੇ ਨਾਲ ਵੀ ਬੂਟਾ ਪੱਟ ਲਿਆ ਮੰਨ ਲਓ, ਇਹ ਆਪਣਾ ਕੰਮ ਤਾਂ ਚੱਲਣਾਗਾ ਕਾਫੀ ਟਾਈਮ। ਤੇ ਆਪਣੇ ਕੋਲੇ ਦੂਸਰੇ ਬੂਟੇ ਵੀ ਨੇ ਜਿਨ੍ਹਾਂ ਨੂੰ ਕਿ ਆਪਾਂ ਚੰਗੇ ਤਰੀਕੇ ਦੇ ਨਾਲ ਜਿਹਦੀਆਂ ਜੜ੍ਹਾਂ ਧੋਤੀਆਂ ਨੇ, ਕਹਿਣ ਦਾ ਭਾਵ ਪਨੀਰੀ ਦੀ ਤਰ੍ਹਾਂ, ਪਨੀਰੀ ਨਾਲ ਕਣਕ ਬੀਜਣੀ ਕਹਿ ਸਕਦੇ। ਹੁਣ ਤੁਸੀਂ ਨਿਗਾਹ ਮਾਰ ਸਕਦੇ ਹੋ, ਆਹ ਪਏ ਨੇ ਥੋੜ੍ਹੇ ਥੋੜ੍ਹੇ ਜਿਹੇ ਤਿੰਨ ਚਾਰ ਕੁ ਜਗ੍ਹਾਵਾਂ ਸੀਆਂ ਜਿਹੜੀਆਂ ਕਿ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਇਸ ਜਗ੍ਹਾ 'ਤੇ ਥੋੜ੍ਹੀ ਪਰਾਲੀ ਸੀ, ਉੱਥੇ ਕਿਤੇ ਕਿਤੇ ਸੁੰਡੀ ਪਈ ਸੀ। ਵੈਸੇ ਆਪਣੇ ਖੇਤ ਦੇ ਵਿੱਚ ਸੁੰਡੀ ਦੀ ਬਚਤ ਆ, ਗੁੱਲੀ ਡੰਡਾ ਜ਼ਰੂਰ ਹੋ ਗਿਆ ਜਿੱਥੇ ਕਿਤੇ ਪਹਿਲਾਂ ਆਪਾਂ ਨੇ ਸਪਰੇਅ ਨਹੀਂ ਕੀਤੀ ਸੀ। ਚਲੋ ਹੁਣ ਉਹ ਤਾਂ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਕਿ ਆਪਾਂ ਕਿਸ ਤਰੀਕੇ ਨਾਲ ਕੰਟਰੋਲ ਕਰਾਂਗੇ ਜਿਹੜੇ ਖੇਤ 'ਚ ਨਹੀਂ ਕੀਤੀ। ਹੁਣ ਤੁਸੀਂ ਇੱਥੇ ਇੱਕ ਨਿਗਾਹ ਮਾਰ ਸਕਦੇ ਹੋ, ਜਿਸ ਟਾਈਮ ਦੇ ਉੱਤੇ ਸੁੰਡੀ ਪਈ ਸੀ ਆਪਾਂ ਨੇ ਪਹਿਲਾ ਪਾਣੀ ਇਹਨੂੰ ਪਹਿਲਾਂ ਲਾ ਦਿੱਤਾ, ਇਹ ਦੂਸਰਾ ਪਾਣੀ ਚੱਲ ਰਿਹਾ, ਤਾਂ ਫਿਰ ਅਸੀਂ ਨੇ ਬੀਜ ਦਾ ਸੱਟਾ ਦੇਤਾ, ਉੱਤੇ ਆਪਣਾ ਜਿਹੜਾ ਕੰਘਾ ਜਾਂ ਜਾਂ ਖੱਬਰ ਰੋਲਣਾ ਕਹਿ ਦਿੰਦੇ ਉਹ ਮਾਰਤਾ। ਭਾਵੇਂ ਕਿ ਇੱਥੇ ਬੂਟੇ ਬਹੁਤ ਹੋ ਗਏ, ਕੋਈ ਦਿੱਕਤ ਨਹੀਂ ਹੈਗੀ, ਕੋਈ ਥਾਂ ਖਾਲੀ ਵਾਲੀ ਪ੍ਰੋਬਲਮ ਨਹੀਂ ਸੀ। ਹੁਣ ਪਾਣੀ ਦੇ ਵਿੱਚ ਇਹ ਜ਼ਿਆਦਾਤਰ ਦਿਸਦੇ ਨਹੀਂ ਤੁਹਾਨੂੰ, ਪਰ ਹੁਣ ਆਪਾਂ ਇੱਥੇ ਕੋਸ਼ਿਸ਼ ਕਰਦੇ ਹਾਂ ਫਿਰ ਵੀ ਲਾਉਣ ਦੀ। ਹੁਣ ਇਹਨੂੰ ਲਾਉਣਾ ਕਿਵੇਂ ਆ ਕਿਸਾਨ ਭਰਾਓ, ਜਿਵੇਂ ਕਿ ਇਸ ਖੁੱਡ ਦੇ ਵਿੱਚ ਆਪਾਂ ਇਸ ਤਰੀਕੇ ਦੇ ਨਾਲ, ਤੁਸੀਂ ਹੁਣ ਲੋਕੇਸ਼ਨ ਚੈੱਕ ਕਰ ਲਓ ਦਰਖਤਾਂ ਦੀ, ਤੇ ਆਪਾਂ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਬੂਟੇ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਤਾਂ ਹੁਣ ਆਪਾਂ ਬੂਟੇ ਲਾ ਰਹੇ ਹਾਂ, ਇਹ ਆਪਣੇ ਝੋਨੇ ਦੀ ਤਰ੍ਹਾਂ ਲਾਉਣ ਵਾਲੇ ਬੂਟੇ ਨੇ। ਤੇ ਪਰ ਇਸ ਤੋਂ ਬਾਅਦ ਆਪਾਂ ਅਗਲੇ ਬੂਟੇ ਨੇ ਜਿਹੜੇ ਉਸ ਤਰ੍ਹਾਂ ਹੀ ਲਾਉਣਾ। ਜੇ ਆਪਾਂ ਕਹੀਏ ਕਿ ਜਿਹੜੀ ਸੰਘਣੀ ਕਣਕ ਆ ਜਿਹੜੀ ਇਸ ਖੁੱਡਾਂ ਦੇ ਵਿੱਚ ਬੀਜੀ ਹੋਈ ਆ, ਜੇ ਆਪਾਂ ਕਹੀਏ ਕਿ ਉਹਦੇ ਤਰ੍ਹਾਂ ਹੀ ਆਪਾਂ ਲਾ ਦਈਏ, ਉਸ ਤਰ੍ਹਾਂ ਨਹੀਂ ਲਾਉਣੇ। ਆਪਾਂ ਨੇ ਸਿਰਫ ਤੇ ਸਿਰਫ ਇੱਕ ਖੇਤ ਕਵਰ ਕਰਨਾ ਹੁੰਦਾ, ਕਿਉਂਕਿ ਪਹਿਲਾ ਨੰਬਰ ਤਾਂ ਖੇਤ ਭੈੜਾ ਲੱਗਦਾ, ਦੂਸਰਾ ਨੰਬਰ ਖੇਤ ਦੇ ਵਿੱਚ ਜੇਕਰ ਬੂਟਿਆਂ ਦੀ ਗਿਣਤੀ ਭਾਵੇਂ ਕਿ ਉਹ ਵਿਰਲੇ ਹੀ ਹੋਣ, ਵਧੀਆ ਹੋਵੇ ਤਾਂ ਉਸ ਤੋਂ ਵੀ ਵਧੀਆ ਆਪਾਂ ਆਸ ਰੱਖ ਸਕਦੇ ਹਾਂ। ਤੇ ਦੂਸਰਾ ਕਿਸਾਨ ਭਰਾਵੋ, ਇੱਥੇ ਤਾਂ ਆ ਗਏ ਆਪਣੇ ਇਹ ਬੂਟੇ ਲਗਭਗ ਪ੍ਰੋਪਰ ਆ ਗਏ। ਇਸ ਜਗ੍ਹਾ ਦੇ ਉੱਤੇ ਆਪਾਂ ਵੈਸੇ ਕਣਕ ਇੱਥੇ ਵੀ ਸੱਟਾ ਦਿੱਤਾ ਹੋਇਆ, ਇਸ ਜਗ੍ਹਾ ਦੇ ਉੱਤੇ ਆਪਾਂ ਕੋਸ਼ਿਸ਼ ਕਰਾਂਗੇ ਇਸ ਬੂਟੇ ਨੂੰ ਲਾਉਣ ਦੀ। ਇਹ ਸਿਰਫ ਤੇ ਸਿਰਫ ਆਪਾਂ ਤਜਰਬੇ ਵਾਸਤੇ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਜਿਵੇਂ ਆਪਾਂ ਬੂਟਾ ਬੀਜਦੇ ਹਾਂ, ਕੋਈ ਬੂਟਾ ਲਾਉਣੇ ਆ, ਉਸ ਤਰੀਕੇ ਦੇ ਨਾਲ ਆਪਾਂ ਇਸ ਬੂਟੇ ਨੂੰ ਲਾ ਦਿੱਤਾ। ਹੁਣ ਇਹਦੀ ਆਪਾਂ ਇਹਦੀ ਤੁਸੀਂ ਦੇਖ ਸਕਦੇ ਹੋ ਵੀਡੀਓ ਤੇ ਇਸ ਬੂਟੇ ਦੀ ਜਿਹੜਾ ਆਪਾਂ ਨੇ ਇੱਕ ਬੂਟਾ ਲਾਇਆ ਗਾ। ਵੈਸੇ ਇਹ ਆਪਾਂ ਕੰਮ ਕਰਨਾਗਾ ਲਗਭਗ ਸਾਰੇ ਖੇਤ ਦੇ ਵਿੱਚ ਹੀ, ਜਿੰਨਾ ਕੁ ਖੇਤ ਇਹ ਥੋੜਾ ਖੇਤ ਹੀ ਆ ਵੈਸੇ, ਬਾਹਲਾ ਜ਼ਿਆਦਾ ਨਹੀਂ, ਕਿੱਲਾ ਡੇਢ ਕਿੱਲਾ ਹੀ ਆ, ਜਿਹਦੇ ਵਿੱਚ ਕਿਤੇ ਨਾ ਕਿਤੇ ਦੋ ਚਾਰ ਥਾਵਾਂ ਤੇ ਇਹ ਪ੍ਰੋਬਲਮ ਆਈ ਆ। ਪਰ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ ਦੇਖਣ ਦੀ, ਜਾਂ ਕਿਉਂਕਿ ਜੇਕਰ ਇਹ ਕੰਮ ਨਹੀਂ ਵੀ ਹੋਊਗਾ ਤਾਂ ਇੱਥੇ ਕਣਕ ਖੜੀ ਆ, ਇੱਥੇ ਕੋਈ ਦਿੱਕਤ ਨਹੀਂ, ਇੱਥੇ ਵਾਧੂ ਕਣਕ ਆ ਜਿਹੜੀ ਉਹ ਹਰੀ ਹੋ ਰਹੀ ਆ। ਇਹ ਅਠਾਈ ਇਕਵੰਜਾ ਬੀਜ ਦਾ ਸੱਟਾ ਦਿੱਤਾ ਹੋਇਆ, ਇਹਨੇ ਨਾਲ ਰਲ ਜਾਣਾ ਕਿਉਂਕਿ ਇਹ ਪਹਿਲੇ ਪਾਣੀ ਸਮੇਂ ਸੱਟਾ ਦਿੱਤਾ ਸੀਗਾ। ਪਰ ਇਹ ਇਹ ਜਿਹੜਾ ਤਰੀਕਾ ਇਹ ਨਿਕਲ ਕੇ ਕਿੱਥੋਂ ਆਇਆ? ਇਹ ਕਈ ਸਾਲ ਪਹਿਲਾਂ ਆਪਾਂ ਜਦੋਂ ਲਗਭਗ ਹੋ ਗਏ ਹੋਣੇ ਦਸ ਬਾਰਾਂ ਸਾਲ, ਉਸ ਟਾਈਮ ਤੇ ਲਗਭਗ ਵਾਹ ਕੇ ਵੱਧ ਬੀਜਦੇ ਹੁੰਦੇ ਖੇਤ। ਹੁਣ ਤਾਂ ਜ਼ੀਰੋ ਡਰਿੱਲ ਨਾਲ ਜਾਂ ਕਿਸੇ ਵੀ ਹੋਰ ਬਹੁਤ ਸਾਰੇ ਤਰੀਕੇ ਆ ਗਏ। ਇਹ ਦਸ ਤੋਂ ਬਾਰਾਂ ਸਾਲ ਪਹਿਲਾਂ ਦੀ ਗੱਲ ਆ ਘੱਟੋ ਘੱਟ, ਉਦੋਂ ਜ਼ਿਆਦਾ ਵਾਹ ਕੇ ਖੇਤ ਬੀਜੇ ਜਾਂਦੇ। ਉਹ ਖੇਤ ਦੇ ਵਿੱਚ ਹੋ ਸਕਦਾ ਜ਼ਿਆਦਾ ਕਾਮਯਾਬ ਹੋਵੇ ਜਾਂ ਸੁਪਰ ਸੀਡਰ ਵਾਲੇ 'ਚ ਉੱਥੇ ਜ਼ਿਆਦਾ ਸੁੰਡੀ ਦੀ ਪ੍ਰੋਬਲਮ ਆਉਂਦੀ ਹੈ। ਤਾਂ ਉਸ ਟਾਈਮ ਤੇ ਕਹੀ ਨਾਲ ਚੱਕ ਕੇ ਇਸ ਤਰੀਕੇ ਨਾਲ ਬੂਟੇ ਲਾਏ ਸੀ, ਉਹ ਕਾਮਯਾਬ ਹੋ ਗਏ ਸੀ। ਪਰ ਆਪਣਾ ਚੇਤਾ ਨਹੀਂ ਰਿਹਾ, ਆਪਾਂ ਬਹੁਤ ਸਾਲਾਂ ਤੋਂ ਉਸ ਤੋਂ ਬਾਅਦ ਵੀ ਖੇਤੀ ਕਰਦੇ ਰਹੇ, ਚੇਤਾ ਭੁੱਲ ਗਿਆ। ਕਿਉਂਕਿ ਇਸ ਵਾਰ ਕਿਉਂ ਚੇਤਾ ਆਇਆ? ਹੁਣ ਇਹ ਬੂਟੇ ਅੱਜ ਲਾ ਦਿੱਤੇ, ਅੱਜ ਤੋਂ ਇਹਨਾਂ ਨੂੰ ਤੀਜੇ ਚੌਥੇ ਦਿਨ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੀ ਸਕਰੀਨ ਦੇ ਉੱਤੇ ਬੂਟੇ ਦਿਖਾਉਣ ਦੀ, ਤੇ ਉਦੋਂ ਵੀਡੀਓ ਦਾ ਆਪਾਂ ਐਂਡ ਕਰਨਾ। ਇਹ ਵੀਡੀਓ ਇੱਥੇ ਹੀ ਕੰਟੀਨਿਊ ਰਹੂਗੀ, ਅਗਲੇ ਦਿਨਾਂ ਦੇ ਵਿੱਚ ਆਪਾਂ ਇਸ ਵੀਡੀਓ ਨੂੰ ਦੁਬਾਰਾ ਸ਼ੂਟ ਕਰਾਂਗੇ।
ਹਾਂਜੀ ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਪਿੱਛੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਪਾਣੀ ਦੇ ਵਿੱਚ ਇਸ ਖੇਤ ਦੇ ਵਿੱਚ ਕਣਕ ਲਾਈ ਸੀ, ਉਹਨੂੰ ਆਪਾਂ ਦੇਖਦੇ ਹਾਂ। ਵੈਸੇ ਅਸੀਂ ਤਾਂ ਦੇਖੀ ਜਾਂਦੇ ਹਾਂ ਉਸ ਦਿਨ ਦੇ, ਕਿਉਂਕਿ ਦੇਖੋ ਉਸ ਤੋਂ ਬਾਅਦ ਇੱਕ ਦੋ ਵਾਰੀ ਇੱਥੇ ਦੇਖ ਕੇ ਗਏ ਕਿ ਕਿਸ ਤਰੀਕੇ ਨਾਲ ਹੋ ਰਹੀ ਆ, ਕਿਸ ਤਰ੍ਹਾਂ ਦੀ ਹੋਈ ਆ, ਕਿ ਆਪਣੀ ਜਿਹੜੀ ਪਨੀਰੀ ਦੀ ਤਰ੍ਹਾਂ ਲਾਈ ਸੀ ਉਹ ਕਣਕ ਚੱਲੀ ਆ ਜਾਂ ਜਿਹੜੀ ਕਹੀ ਨਾਲ ਪੱਟ ਕੇ ਲਾਈ ਸੀ ਉਹ ਚੰਗੀ ਤਰ੍ਹਾਂ ਚੱਲੀ ਆ। ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਲੋਕੇਸ਼ਨ ਆ ਜਿਹੜੀ ਅੱਜ ਵੀ ਦੇਖ ਸਕਦੇ ਹੋ, ਉਹੀ ਖੇਤ ਸੇਮ ਤੇ ਉਹੀ ਦਰਖਤ, ਕੋਠਾ, ਉਹ ਜਾਮਣ ਵਾਲਾ ਖੇਤ ਆ ਗਿਆ। ਕਹਿਣ ਦਾ ਭਾਵ ਉਸੇ ਜਗ੍ਹਾ ਤੇ ਆਪਾਂ ਕੁਛ ਕੁ ਮਿਹਨਤ ਕੀਤੀ ਸੀ ਤਾਂ ਜੋ, ਕਿਉਂਕਿ ਦੇਖੋ ਬਹੁਤ ਸਾਰੇ ਕਿਸਾਨਾਂ ਦੇ ਖੇਤ ਨੇ ਜਿਹੜੇ ਉਹ ਖਾਲੀ ਨੇ, ਹੁਣ ਵੀ ਖਾਲੀ ਨੇ, ਮੰਜੇ ਮੰਜੇ ਦਾ ਦੋ ਦੋ ਮੰਜਿਆਂ ਦੀ ਜਗ੍ਹਾ। ਆਜੋ ਆਪਾਂ ਦੇਖਦੇ ਹਾਂ। ਪਹਿਲਾਂ ਤਾਂ ਇੱਥੋਂ ਆਪਾਂ ਨੇ ਉਰੋਂ ਬੂਟੇ ਪੱਟੇ ਸੀਗੇ, ਜਿਹੜਾ ਤੀਸਰਾ ਗੇੜਾ, ਇਹ ਕੋਈ ਬਾਹਲਾ ਜੇ ਆਪਾਂ ਕਹੀਏ, ਕਿਉਂਕਿ ਇੱਥੋਂ ਤਾਂ ਪੱਟੇ ਹੀ ਸੀ, ਦਿਖਾਉਣ ਦੀ ਬਾਹਲੀ ਜ਼ਰੂਰਤ ਨਹੀਂ, ਇੱਥੇ ਬਹੁਤ ਜ਼ਿਆਦਾ ਬੀਜ ਹੋ ਜਾਂਦਾ। ਹੁਣ ਲੋਕੇਸ਼ਨ ਤੁਸੀਂ ਹੁਣ ਵੀ ਚੈੱਕ ਕਰ ਸਕਦੇ ਹੋ। ਪਹਿਲਾਂ ਤਾਂ ਉਹ ਬੂਟਾ ਦੇਖਦੇ ਹਾਂ ਆਪਾਂ ਕਿਸਾਨ ਭਰਾਵੋ ਜਿਹੜਾ ਬੂਟਾ ਆਪਾਂ ਨੇ ਕਹੀ ਨਾਲ ਲਾਇਆ ਸੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਵਾਲਾ ਬੂਟਾ ਸੀ ਜਿਹੜਾ ਆਪਾਂ ਕਹੀ ਨਾਲ ਪੱਟ ਕੇ ਇੱਥੇ ਰੱਖ ਦਿੱਤਾ ਸੀ, ਸ਼ਾਇਦ ਤੁਹਾਡੇ ਯਾਦ ਹੋਊ।
ਪਰ ਨਾਲ ਦੀ ਨਾਲ ਆ ਦੂਸਰੀ ਕਣਕ ਜਿਹੜੀ ਪਹਿਲੇ ਪਾਣੀ ਦੇ ਸਮੇਂ ਤੇ ਜਦੋਂ ਸੁੰਡ ਨੇ ਖਤਮ ਕਰੀ ਸੀ, ਆਪਾਂ ਸੱਟਾ ਦੇ ਦਿੱਤਾ ਸੀ, ਬਹੁਤ ਹੋ ਗਈ। ਨਾਲ ਦੀ ਨਾਲ ਬਹੁਤ ਦੇ ਨਾਲ ਗੁੱਲੀ ਡੰਡਾ ਵੀ ਬਹੁਤ ਆ, ਕਿਉਂਕਿ ਦੇਖੋ ਗੁੱਲੀ ਡੰਡੇ ਦਾ ਲਗਭਗ ਆਪਾਂ ਘਰ ਹੀ ਕਹਿ ਸਕਦੇ ਹਾਂ ਖੇਤ। ਇਹਦਾ ਹੱਲ ਹੋ ਜੂ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਅਜੇ ਖੇਤ ਆ ਜਿਹੜਾ ਉਹ ਬਹੁਤ ਗਿੱਲਾ। ਚਲੋ ਹੁਣ ਆਪਾਂ ਦੇਖਦੇ ਹਾਂ ਦੂਜੇ ਬੂਟੇ ਜਿਹੜੇ ਆਪਾਂ ਨੇ ਪਨੀਰੀ ਨਾਲ ਲਾਏ ਸੀ, ਉਹ ਇਸ ਜਗ੍ਹਾ ਤੇ ਸੀ। ਹੁਣ ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ, ਆਪਣੀਆਂ ਉਸ ਦਿਨ ਵਾਲੀਆਂ ਪੈੜਾਂ ਵੀ ਪਈਆਂ ਨੇ। ਆਪਾਂ ਨੇ ਬੂਟੇ ਕਿਹੜੇ ਲਾਏ ਸੀ? ਆਹ ਵਾਲਾ, ਆਹਾ ਆਹਾ ਬੂਟੇ। ਲਗਭਗ ਤੁਸੀਂ ਇਹਨਾਂ ਦੇ ਵਿੱਚ ਪਹਿਚਾਣ ਨਹੀਂ ਕਰ ਸਕਦੇ ਕਿ ਬੂਟੇ ਲੱਗੇ ਹੋਏ ਨੇ ਜਾਂ ਇਹ ਬੂਟੇ, ਕਿਉਂਕਿ ਆਪਾਂ ਨੇ ਉਸ ਦਿਨ ਵੀ ਜਿਹੜੇ ਲਾਈਨਾਂ ਸੀ, ਜਿਹੜੇ ਖੁੱਡ ਜਾਂ ਪੋਰ ਕਹਿ ਲਓ, ਉਹਨਾਂ ਦੇ ਵਿੱਚ ਹੀ ਦੱਬਤੇ ਸੀ। ਲਗਭਗ ਗਿੱਠ ਗਿੱਠ ਤੇ ਇਹ ਬੂਟੇ ਦੱਬੇ ਸੀ। ਕਹਿਣ ਦਾ ਭਾਵ ਦੇਖੋ, ਜੇ ਆਪਾਂ ਕਹੀਏ ਕਿ ਸੌ ਪਰਸੈਂਟ ਹੀ ਉਹੀ ਕੰਮ ਹੋ ਜਾਣਾ, ਹੋ ਸਕਦਾ ਉਹਦੇ ਨਾਲੋਂ ਇੱਕੀ ਨਾਲੋਂ ਉੱਨੀ ਜ਼ਰੂਰ ਰਹਿ ਜੇ, ਪਰ ਇੱਕੀ ਨਾਲੋਂ ਜੇ ਆਪਾਂ ਆਖੀਏ ਇੱਕ ਰਹਿ ਜੂਗਾ, ਉਹ ਬਿਲਕੁਲ ਵੀ ਉਹ ਗੱਲ ਨਹੀਂ ਹੈਗੀ, ਕਿਉਂਕਿ ਇਹ ਬੂਟੇ ਨੇ ਜਿਹੜੇ ਬਹੁਤ ਚੰਗੇ ਤਰੀਕੇ ਦੇ ਨਾਲ ਚੱਲੇ ਨੇ। ਅੱਗੇ ਜਿਹੜਾ ਖੇਤ ਆ ਜਿਹੜਾ ਤੁਸੀਂ ਉਹ ਦੇਖ ਸਕਦੇ ਹੋਗੇ, ਜਿਵੇਂ ਕਿ ਆਹ ਵਾਲੇ ਤੁਹਾਨੂੰ ਥੋੜੇ ਥੋੜੇ ਖੱਤੇ ਜਿਹੇ ਦਿਖਾਈ ਦਿੰਦੇ ਆ, ਇਹਨਾਂ ਦੇ ਵਿੱਚ ਆਪਾਂ ਨੇ ਲਾਉਣ ਦੀ ਕੋਸ਼ਿਸ਼ ਬਾਹਲੀ ਨਹੀਂ ਕੀਤੀ। ਇਹਦਾ ਵੀ ਇੱਕ ਕਾਰਨ ਸੀਗਾ, ਕਿਉਂਕਿ ਜਿੱਥੇ ਕਿਤੇ ਨਜਾਇਜ਼ ਹੀ ਲੱਗਦਾ ਸੀ ਕਿ ਲਾ ਦਈਏ, ਵੱਡੀ ਗੱਲ ਪ੍ਰੈਕਟੀਕਲ ਦੀ ਸੀ, ਉੱਥੇ ਆਪਾਂ ਲਾਏ ਨੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਣਕ ਸੀ ਜਿਹੜੀ ਉਹ ਸੱਟੇ ਦੀ ਹਰੀ ਹੋ ਗਈ ਸੀ। ਇਹ ਉਹਨਾਂ ਵਾਸਤੇ, ਕਿਸਾਨ ਭਰਾਵਾਂ ਵਾਸਤੇ ਬਹੁਤ ਵਧੀਆ ਤਰੀਕਾ, ਜਿਹੜੇ ਕਿਸਾਨ ਭਰਾਵਾਂ ਨੇ ਪਹਿਲਾਂ ਸੱਟਾ ਵੀ ਨਹੀਂ ਦਿੱਤਾ ਤੇ ਐਸੇ ਜੀ ਕਿਤੇ ਮਰੀ ਜਗ੍ਹਾ ਦੇ ਵਿੱਚ, ਤੇ ਨਾਲ ਦੀ ਨਾਲ ਉਸ ਤੋਂ ਬਾਅਦ ਉਸ ਕਿਸਾਨ ਦੇ ਖੇਤ ਦੇ ਵਿੱਚ ਹੋਰ ਅਗਲੇ ਪਾਣੀ ਤੇ ਤੇ ਕੋਈ ਹੱਲ ਵੀ ਹੈ ਨਹੀਂਗਾ ਕਿਸੇ ਵੀ ਤਰੀਕੇ ਦਾ। ਦੇਖ ਸਕਦੇ ਹੋ ਤੁਸੀਂ, ਇਹ ਲਾਈਨਾਂ ਦੇ ਵਿੱਚ ਅਸੀਂ ਨੇ ਉਸ ਤਰ੍ਹਾਂ ਹੀ ਕੇਰ ਦਿੱਤਾ ਸੀ ਤੇ ਵਧੀਆ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਰਲ ਜੂਗੀ ਜਿਹੜੀ ਕਣਕ ਆ ਗਈ। ਕਿਸਾਨ ਭਰਾਵੋ, ਜੇਕਰ ਤੁਹਾਡੇ ਖੇਤ ਦੇ ਵਿੱਚ ਇਹ ਤਰੀਕਾ ਤੁਸੀਂ ਅਪਣਾ ਲਓਗੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਸੌ ਦਾ ਸੌ ਪਰਸੈਂਟ ਕਾਮਯਾਬ ਹੋ ਜੂ। ਪਰ ਤਰੀਕਾ ਕੀ ਹੈਗਾ ਕਿ ਜਦੋਂ ਆਪਾਂ ਪਾਣੀ ਲਾਉਣੇ ਖੇਤ ਹੁੰਦੇ ਆ, ਦਿਨ ਦੇ ਟਾਈਮ ਤੇ ਤੁਸੀਂ ਪਾਣੀ ਲਾ ਰਹੇ ਹੋ ਜਾਂ ਸਵੇਰ ਨੂੰ ਪਾਣੀ ਤੁਸੀਂ ਲਾ ਦਿੱਤਾ ਤੇ ਦੂਸਰੇ ਦਿਨ ਖੇਤ ਦੇ ਵਿੱਚ ਇਹ ਕੰਮ ਕਰ ਸਕਦੇ ਹੋ। ਜੇਕਰ ਤੁਹਾਡੇ ਖੱਤੇ ਦੇ ਵਿੱਚ ਕਿਸੇ ਵੀ ਖੇਤ ਦੇ ਵਿੱਚ ਇਸ ਤਰੀਕੇ ਦੇ ਡੱਬ ਜੇ ਹੈਗੇ ਨੇ, ਪਹਿਲਾ ਨੰਬਰ ਤਾਂ ਉਹ ਡੱਬ ਕਵਰ ਹੋ ਜਾਣਗੇ। ਜਿਹੜੇ ਬੂਟੇ ਤੁਸੀਂ ਉਸ ਭੀੜ ਦੀ ਜਗ੍ਹਾ ਦੇ ਵਿੱਚੋਂ ਪੱਟ ਕੇ ਤੀਸਰੇ ਗੇੜੇ ਵਾਲੇ ਇਸ ਜਗ੍ਹਾ ਦੇ ਉੱਪਰ ਲਾਓਗੇ, ਉਹ ਬੂਟੇ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਸਪੇਸ ਵੱਧ ਮਿਲਣ ਕਰਕੇ, ਖੁਰਾਕ ਵੱਧ ਮਿਲਣ ਕਰਕੇ, ਹਵਾ ਪੌਣ ਪਾਣੀ ਧੁੱਪ ਵੱਧ ਮਿਲਣ ਕਰਕੇ ਉਹ ਬੂਟੇ ਨੇ ਜਿਹੜੇ ਉਹ ਉਹਨਾਂ ਨਾਲੋਂ ਜ਼ਿਆਦਾ ਗਰੋ ਕਰਨਗੇ। ਸੋ ਤਰੀਕਾ ਤੁਸੀਂ ਅਪਣਾ ਸਕਦੇ ਹੋ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਇਸ ਤੋਂ ਬਾਅਦ ਨਾ ਤਾਂ ਕੋਈ ਛੱਟਾ ਦੇਣ ਦਾ ਟਾਈਮ ਆ ਤੇ ਨਾ ਹੀ ਕਿਸੇ ਪ੍ਰਕਾਰ ਦਾ ਕੋਈ ਬੀਜਣ ਦਾ ਸਹੀ ਟਾਈਮ ਆ। ਹੋ ਜਾਂਦੇ ਨੇ ਅਠਾਈ ਇਕਵੰਜਾ ਜਾਂ ਹੋਰ ਬਹੁਤ ਸਾਰੇ ਬੀਜ ਨੇਗੇ, ਹੋਣ ਨੂੰ ਹਰੇ ਹੋਣ ਨੂੰ ਉਹ ਕੁਛ ਨਹੀਂ ਕਹਿੰਦੇ, ਪਰ ਜਿਹੜੀ ਪ੍ਰੋਬਲਮ ਆ ਉਹੀ ਆ ਕਿ ਅੱਗੇ ਜਾ ਕੇ ਇਸ ਬੀਜ ਦੇ ਨਾਲ ਉਹ ਨਹੀਂ ਰਲਣੇ।
ਅੱਜ ਤੋਂ ਪੰਦਰਾਂ ਦਿਨ ਵੀਹ ਦਿਨ ਪਹਿਲਾਂ ਸੱਟਾ ਦੇਣ ਦਾ ਟਾਈਮ ਹੈਗਾ ਸੀਗਾ ਅਠਾਈ ਇਕਵੰਜਾ ਦਾ, ਪਰ ਹੁਣ ਟਾਈਮ ਆ ਜਿਹੜਾ ਉਹ ਲਗਭਗ ਟੱਪ ਚੁੱਕਿਆ। ਸੋ ਕਿਸਾਨ ਭਰਾਵੋ, ਸਾਡੀ ਜਿਹੜੀ ਇਹ ਕੋਸ਼ਿਸ਼ ਆ ਤੁਹਾਨੂੰ ਕਿਵੇਂ ਦੀ ਲੱਗੀ, ਚੰਗੀ ਲੱਗੀ ਜਾਂ ਇੱਕ ਸਿਰਫ ਤੇ ਸਿਰਫ ਪਾਗਲਪਣੀ ਆਗਾ? ਕਿਉਂਕਿ ਦੇਖੋ, ਬਹੁਤ ਸਾਰੇ ਵੀਰ ਹੋ ਸਕਦਾ ਜਿਨ੍ਹਾਂ ਦੇ ਖੱਤਿਆਂ ਦੇ ਵਿੱਚ ਇਸ ਤਰੀਕੇ ਦੇ ਗੈਪ ਨਾ ਹੋਣ, ਉਹਨਾਂ ਨੂੰ ਲੱਗੇ ਕਿ ਯਾਰ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਅਗਲੇ ਦਿਨਾਂ ਦੇ ਵਿੱਚ ਸਾਰਾ ਕਵਰ ਹੋ ਜੂ, ਹੋ ਜਾਂਦਾ, ਕੋਈ ਸ਼ੱਕ ਨਹੀਂ ਹੈਗਾ। ਪਹਿਲਾ ਨੰਬਰ ਕਿਸਾਨ ਦਾ ਖਰਚੇ ਵੱਧ ਹੋਣ ਕਰਕੇ ਮਨ ਨਹੀਂ ਖੜਦਾ। ਦੂਸਰਾ ਨੰਬਰ, ਜਿਹੜੇ ਬੂਟੇ ਆਪਾਂ ਭੀੜ ਚੋਂ ਪੱਟ ਕੇ ਇੱਥੇ ਲਾਤੇ, ਉਹਨਾਂ ਨੇ ਰਿਜ਼ਲਟ ਦੂਸਰੇ ਨਾਲੋਂ ਬੈਸਟ ਦੇਣਾ, ਕਹਿਣ ਦਾ ਭਾਵ ਦੋ ਦਾਣੇ ਵੱਧ ਹੋ ਜਾਣਗੇ। ਕਿਸਾਨ ਭਰਾਵੋ, ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲਾਈਕ ਕਰਨਾ ਜਾਂ ਨਾ ਕਰਨਾ ਉਹ ਤੁਹਾਡੀ ਮਰਜ਼ੀ ਆ, ਪਰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰ ਇੱਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਜਾਣੀ ਚਾਹੀਦੀ ਆ। ਲਗਭਗ ਹਰ ਤੀਸਰੇ ਕਿਸਾਨ ਦੇ ਖੇਤ ਦੇ ਵਿੱਚ ਅੱਜ ਕਹਿ ਸਕਦੇ ਹਾਂ ਕਿ ਗੈਪ ਪਏ ਨੇ। ਸੋ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।